ਅੱਜ ਦੀ ਵੀਡੀਓ ਵਿੱਚ ਬਾਈ ਚਾਰ ਗਾਵਾਂ ਦੀ ਵੀਡੀਓ ਬਣਾਈ ਆ, ਦੋ ਤਾਜ਼ੀਆਂ ਸੂਈਆਂ, ਦੋ ਗੱਭਣਾਂ ਨੇ। ਪਹਿਲੇ ਨੰਬਰ ਵਾਲੀ ਵੈੜ ਦੇਖੋ, ਤਾਜ਼ੀ ਸੂਈ, ਚੋਣ ਦੇਖੋ, ਚਵਾਈ ਬੜੀ ਚੰਗੀ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੋਈ ਨਹੀਂ। ਚੋਣ ਬੜਾ ਚੰਗਾ ਨਾ ਬਾਈ?
ਚੋਣ ਬਾਹਲਾ ਚੰਗਾ ਡਾਕਟਰ, ਥਣ ਬਾਹਲਾ ਚੰਗਾ ਹੈ।
ਹਾਂ, ਕਦੋਂ ਸੂਈ ਆ ਇਹ?
ਇਹ ਰਾਤ ਦੀ ਸੂਈ ਵੇ ਡਾਕਟਰ ਸਾਹਿਬ।
ਠੀਕ ਆ, ਬੱਚਾ ਕੀ ਦੇਤਾ ਇਹਨੇ?
ਬੱਸਾ ਦਿੱਤਾ ਜੀ।
ਬੱਚਾ ਦੇਤਾ ਬਾਈ, ਕਿਆ ਬਾਤ ਆ, ਬੱਚੇ ਵੀ ਬੜੇ ਚੰਗੇ ਪਾਉਂਦੀ ਆ ਨਾ, ਪ੍ਰਿੰਟ ਪ੍ਰਿੰਟ ਬੱਚੇ ਦਾ ਬਹੁਤ ਚੰਗਾ। ਤੇ ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਤੇ ਮੂਹਰੋਂ ਲੇਵਾ ਦੇਖੋ, ਥਣ ਇੱਕ ਨੰਬਰ ਮੁੱਠੀ ਵਾਲਾ ਥਣ, ਤੇ ਮੁੱਲ ਬਾਈ ਦੇ ਜਮਾ ਜਾਇਜ਼ ਹੋਣਗੇ ਫੋਨ ਤੇ ਬਈ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਤੇ ਸਹਿਣਾ ਭਾਈ ਰੂਪਾ ਬਾਈ। ਮੋਬਾਈਲ ਨੰਬਰ ਬੋਲਿਓ ਜੀ।
94640 ਜੀ, 54198 ਜੀ।
54198 ਬਾਈ। ਆਹ ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਸੂਈ ਡਾਕਟਰ।
ਇਹ ਕਦੋਂ ਸੂਈ ਆ ਬਾਈ?
ਇਹਨੂੰ ਇਹ ਚੌਥਾ ਕੁ ਦਿਨ ਆ ਵੈੜ ਨੂੰ ਡਾਕਟਰ ਸਾਹਿਬ।
ਬੱਚਾ ਕੀ ਆ ਮਗਰ ਬਾਈ?
ਬੱਸਾ ਜੀ।
ਤੇ ਫੁੱਲ ਵੀਡੀਓ 'ਚ ਬਾਈ ਨੇ ਇਹਦੀਆਂ ਵੀ ਧਾਰਾਂ ਮਾਰੀਆਂ, ਚੋਣ ਚਵਾ ਇੱਕ ਨੰਬਰ ਆ ਬਾਈ, ਤੇ ਬੱਚੇ ਵੀ ਬਹੁਤ ਚੰਗੇ ਪਾਉਂਦੀ ਆ, ਬਰੀਡ ਤੇ ਕੱਦ ਪਲੀ ਵੀ ਫੁੱਲ ਆ। ਤੇ ਆਹ ਕਿੰਨੇ ਦਿਨ ਲਊ ਬਾਈ?
ਇਹ ਲੈ ਜੂ 6-7 ਦਿਨ ਵੈੜ।
6 ਤੋਂ 7 ਦਿਨ। ਕਿੰਨਾ ਕੁ ਰਿਕਾਰਡ ਆ ਬਈ ਦੁੱਧ ਦਾ?
ਇਹ ਪਿਛਲੇ ਸੂਏ ਦਾ ਵੈੜ ਦਾ ਕੱਢਿਆ ਬਾਈ 18-19 ਲੀਟਰ।
18-19 ਲੀਟਰ।
ਹਾਂ, ਇਹ ਤੀ 22-23 ਕਿਲੋ ਦੁੱਧ ਹਾਂਜੀ, ਹਾਂ।
ਪਲੀ ਵੀ ਬਹੁਤ ਆ ਨਾ ਵੈੜ। ਤੇ ਆਹ ਕਿੰਨੇ ਦਿਨ ਲਊ ਨਗੀਨਾ ਬਾਈ?
ਇਹ ਲਊ ਜੀ, ਇਹ ਤਿੰਨ ਲੈ ਜੇ, ਚਾਰ ਲੈ ਜੇ।
ਠੀਕ ਆ।
ਹਾਂ।
ਲੇਵਾ ਬਹੁਤ ਆ ਹਨਾ।
ਹਾਂਜੀ।
ਡਿਜ਼ਾਈਨ ਦੇਖ ਲੇਵੇ ਦਾ ਬਈ, ਮਗਰ ਮੂਹਰਲਾ ਲੇਵਾ, ਮੂਹਰੋਂ ਵੀ ਗਿੱਠ ਲੇਵਾ ਮੂਹਰ ਨੂੰ ਆ, ਥਣ ਇੱਕ ਨੰਬਰ ਗੁਲਾਬੀ ਥਣ, ਫੁੱਲ ਬਰੀਡ, ਫੁੱਲ ਪਲੀ ਵੀ, ਬਿਊਟੀ ਇੱਕ ਨੰਬਰ, ਪ੍ਰਿੰਟ ਪ੍ਰਿੰਟ ਬੜਾ ਚੰਗਾ ਬਾਈ। ਮੁੱਲ ਬਾਈ ਦੇ ਜਾਇਜ਼ ਹੀ ਆ ਬਾਈ। ਧੰਨਵਾਦ।